ਬਈ ਲੋਕ ਕਿੰਨੇ ਕਿੰਨੇ ਘੈਂਟ ਵਿਆਹ ਕਰਦੇ ਆ, ਕਿੰਨੇ ਕਿੰਨੇ ਖਰਚੇ ਕਰਦੇ ਆ। ਬੰਦਿਆਂ ਨੇ ਯਾਰ ਸੱਚੀ ਐਡੀ ਥੂ ਥੂ ਕਰਾਈ ਆ, ਐਡੀ ਪਿੰਡ ਤੋਂ ਧੇਲਾ ਕਰਾਈ ਆ, ਤੇ ਆਪਾਂ ਕੁੱਤੇ ਖਾਣੀ ਅੱਜ ਉਹਨਾਂ ਨਾਲ ਆਪਾਂ ਵੀ ਕਰਦੇ ਆ, ਚੱਲ ਕੇ ਆ ਜਾਓ। ਉਹ ਪਤੰਦਰ ਅੱਜ ਫੇਰ ਦੇਖੋ ਗੰਦ ਤੋੜੀ ਜਾਂਦੇ, ਭੁਰਜੀ 'ਚ ਫੇਰ ਮੰਡੇ ਪਏ ਆ। ਓਏ ਪਤੰਦਰੋ, ਖਾ ਲਿਆ ਕਰੋ ਢੰਗ ਦਾ ਕੁਛ, ਖਾ ਲਿਆ ਕਰੋ ਢੰਗ ਦਾ। ਦੇਖ ਆਹ ਲਮਕੇ ਪਏ ਆ, ਖਾਈ ਜਾਂਦੇ ਆ ਗੰਦ। ਸੋ ਪਤਾ ਲੱਗ ਹੀ ਗਿਆ ਉਸ ਨੂੰ, ਕਹੇ ਇਹਨਾਂ ਨੇ ਵਿਆਹ ਕਰਿਆ ਹੋਊਗਾ।
ਨਾ ਤੂੰ ਬੋਲਦਾ ਕਿਵੇਂ ਓ? ਤੈਨੂੰ ਬੋਲਣ ਦੀ ਢੰਗ ਦਾ ਬੋਲਦਾ ਤੂੰ?
ਢੰਗ ਦਾ ਖਾ ਲਿਆ ਕਰੋ ਕੁਛ, ਕੀ ਬੋਲਦਾ, ਕੀ ਬੋਲਦਾ? ਤੁਹਾਡੇ ਸਾਰੇ ਪਿੰਡ ਨੇ ਥੂ ਥੂ ਕਰੀ ਆ ਤੁਹਾਡੇ ਤੇ, ਸਾਰੇ ਰਿਸ਼ਤੇਦਾਰ ਤੁਹਾਡੇ ਨਾਲ ਲੜ ਕੇ ਗਏ ਆ।
ਕਿਉਂ, ਥੂ ਥੂ ਕਾਹਦੀ?
ਹਾਂ, ਲਾ ਦਿੰਦੇ 10 ਰੁਪਏ, 40-40 ਕਿੱਲਿਆਂ ਦੇ ਮਾਲਕ ਓ, ਸੰਗ ਆਉਣੀ ਚਾਹੀਦੀ ਸੀ ਤੁਹਾਨੂੰ।
ਕੀ ਨਹੀਂ ਕੀਤਾ ਓਏ ਅਸੀਂ, ਦੱਸ।
ਨਹੀਂ, ਕੀਤਾ ਨਹੀਂ। ਵੀ ਇੱਕ ਮਿੰਟ, ਮੇਰੀ ਗੱਲ ਸੁਣ ਲੈ ਇੱਕ ਮਿੰਟ। ਲੋਕਾਂ ਦੇ 2000 ਵਾਲੀ, 2500 ਵਾਲੀ ਬੋਤਲ ਹੁੰਦੀ ਆ ਆਮ ਬੰਦਿਆਂ ਦੇ, ਤੁਸੀਂ ਤਾਂ ਉਦੋਂ ਵੱਡੇ ਆ ਗਏ। 2000, 2500 ਵਾਲੀ ਬੋਤਲ ਟੇਬਲ ਤੇ ਹੁੰਦੀ ਆ, ਮੱਛੀ ਹੁੰਦੀ ਆ, ਮੁਰਗਾ ਹੁੰਦਾ ਬਾਈ, ਲਟਰ ਪਟਰ, ਕੋਈ ਤੰਦੂਰੀ ਚੱਕ ਲਿਆ ਕਿਸੇ ਨੇ, ਕਿਸੇ ਨੇ ਕੁਛ ਚੱਕ ਲਿਆ। ਤੁਹਾਡੇ ਵੀ ਟੇਬਲਾਂ ਤੇ ਕੁਛ ਨਹੀਂ ਸੀਗਾ।
ਕੀ ਨਹੀਂ ਕੀਤਾ ਸੀ?
ਬਈ ਅਸੀਂ, ਮੇਰੀ ਗੱਲ ਸੁਣ।
ਹਾਂ।
ਅਸੀਂ ਰਾਜਸਥਾਨ ਚੋਂ ਘਿਓ ਲਿਆਏ ਸੀ, ਉਹਦੀ ਮਠਿਆਈ ਬਣਾਈ ਅਸੀਂ, ਸਾਡੇ ਕੋਈ ਰਿਸ਼ਤੇਦਾਰ ਬਿਮਾਰ ਹੋ ਕੇ ਨਹੀਂ ਗਿਆ ਸ਼ੇਰਾ। ਹਾਂ।
ਚੱਲ ਤੁਸੀਂ ਦੇਸੀ ਖੇਤੀ, ਤੁਸੀਂ ਕੋਈ ਸਬਜ਼ੀ ਤਾਂ ਢੰਗ ਦੀ ਧਰ ਲੈਂਦੇ।
ਆਰਗੈਨਿਕ ਖੇਤੀ ਕਰੀ। ਦੇਖੋ, ਆਹ ਦੇਖੋ।
ਨਾ ਮਟਰ ਪਨੀਰ, ਕੋਈ ਵੈਜ ਬਣਾ ਲੈਂਦੇ, ਕੋਈ ਸਬਜ਼ੀ ਵੀ ਬਣਾ ਲੈਂਦੇ ਢੰਗ ਦੀ।
ਮਾੜਾ ਕੀਤਾ ਕੰਮ?
ਹਾਂ, ਤੁਸੀਂ ਗਾਜਰਾਂ ਮੂਲੀਆਂ ਖਵਾਈ ਗਏ ਫਿਰ ਲੋਕਾਂ ਨੂੰ।
ਕੁਛ ਅਸੀਂ ਦਾਰੂ ਜਮਾਂ ਨਹੀਂ ਲਿਆਉਂਦੇ, ਨਾ ਲਿਆ ਕੇ ਅੱਜ ਵੜ ਗਏ ਨਾ ਕੱਲ।
ਹਾਂ।
ਬਿਨਾਂ ਦਾਰੂ ਤੋਂ ਅਸੀਂ ਵਧੀਆ ਆਰਗੈਨਿਕ ਇਦਾਂ ਦੀ ਕਰਿਆ ਕਰਾਂਗੇ ਖੇਤੀ, ਆਹੀ ਲਿਆ।
ਲਈ ਜਾਓ ਗਾਲਾਂ ਲੋਕਾਂ ਤੋਂ ਫਿਰ ਉਹ।
ਸਾਨੂੰ ਤਾਂ ਬਾਈ
ਬਈ ਸਾਰਾ ਪਿੰਡ ਗਾਲਾਂ ਦੇਈ ਜਾਂਦਾ ਤੁਹਾਨੂੰ।
ਸਾਨੂੰ ਤਾਂ ਭਾਈ ਸਾਰਾ ਦੇਸ਼ ਗਾਲਾਂ ਦੇਵੇ ਭਾਈ, ਅਸੀਂ ਤਾਂ ਕਿਸੇ ਨੂੰ ਜ਼ਹਿਰ ਖਵਾਉਂਦੇ ਨਹੀਂ।
ਹਾਂ।
ਅੱਛਾ, ਦਾਰੂ ਵੀ ਨਹੀਂ ਲਿਆਉਂਦੇ ਵਿਆਹ ਤੁਹਾਡੇ ਨਾਲ ਇੰਨੀ ਕੁੱਤੇ ਖਾਣੀ ਹੋ ਗਈ, ਅਗਲੇ ਵਿਆਹ 'ਚ ਵੀ ਨਹੀਂ ਲਿਆਉਂਦੇ?
ਨਾ, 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 ਅਸੀਂ ਨਹੀਂ ਲਿਆਉਂਦੇ। ਬਾਈ ਕੋਈ ਮਰਜ਼ੀ ਕਰੀ ਜਾਵੇ, ਅਸੀਂ ਤਾਂ ਲਿਆਉਂਦੇ ਨਹੀਂ। ਅਗਲਾ ਵਿਆਹ ਵੀ ਕਰਾਂਗੇ ਨਾ ਅਸੀਂ, ਬਸ ਰਾਜਸਥਾਨ ਤੋਂ ਦੇਸੀ ਘਿਓ ਲਿਆਵਾਂਗੇ, ਦੇਸੀ ਘਿਓ ਚ ਮਠਿਆਈ ਬਣਾਵਾਂਗੇ ਤੇ ਬਸ।
ਕੀ ਕਹਿੰਦਾ ਸਾਡੇ?
ਕਿਉਂ ਨਹੀਂ ਆਉਂਦੇ? ਸਾਰੇ ਆਏ ਆ, ਕੌਣ ਨਹੀਂ ਆਇਆ?
ਰਿਸ਼ਤੇਦਾਰ ਤਾਂ ਰਿਸ਼ਤੇਦਾਰ, ਤੇਰੇ ਵਰਗੇ ਵੀ ਕੰਧਾਂ ਉੱਤੇ ਦੀ ਲਮਕਣਗੇ।
ਖੁੱਲ੍ਹ ਗਏ ਕੰਨ ਕਿ ਹੋਰ?
ਓਏ ਕੰਨ ਤਾਂ ਮੇਰੇ ਖੁੱਲ੍ਹ ਗਏ, ਮੈਂ ਕੁਛ ਗੱਲ ਸਮਝ ਗਿਆ।
ਤੇਰੇ।
ਉਹ ਸਮਝ ਗਿਆ, ਸਮਝ ਗਿਆ ਗੁਰੂ, ਚੁੱਪ ਕਰ ਜਾ। ਅੱਛਾ ਠੀਕ ਆ, ਤੁਸੀਂ ਜਿਵੇਂ ਲੋਕ ਕਹਿੰਦੇ ਆ ਵੀ ਗੰਦ ਵਰਤੀ ਜਾਂਦੇ ਆ, ਡਾਲਡਾ ਘਿਓ ਲਿਆ ਕੇ, ਸਾਡਾ ਰਿਫਾਈਂਡ ਲਿਆ ਕੇ, ਵੀ ਘਰਾਂ 'ਚ ਨਾ ਗੰਦ ਪਿੱਲ, ਆਪਾਂ ਪਿੰਡਾਂ ਦੇ ਵਿੱਚ ਰਹਿੰਦੇ ਆ ਯਾਰ, ਹਨਾ?
ਹਾਂ, ਹਾਂ।
ਇਹੀ ਗੱਲ ਆ।
ਸਹੀ ਗੱਲ ਆ।
ਅਸੀਂ ਯਾਰ ਰਿਸ਼ਤੇਦਾਰਾਂ ਨੂੰ ਆਰਗੈਨਿਕ ਨਹੀਂ ਖਵਾ ਸਕਦੇ।
ਨਹੀਂ ਖਵਾ ਸਕਦੇ ਬਈ, ਜਮਾਂ ਹੀ ਨਹੀਂ।
ਵੱਡੀ ਗੱਲ ਆ। ਅੱਛਾ, ਦਾਰੂ ਵਾਲਾ ਤੁਹਾਡਾ ਮੈਨੂੰ ਚੰਗਾ ਲੱਗਿਆ। ਚੱਲ ਪਹਿਲਾਂ ਮੇਰੇ ਜਚੀ ਸੀ ਕਿ ਤੁਸੀਂ ਮੀਟ ਸ਼ਰਾਬ, ਮੀਟ ਨਹੀਂ ਵਰਤਿਆ, ਮਾੜੀ ਗੱਲ ਆ, ਸਬਜ਼ੀ ਚੰਗੀ ਨਹੀਂ ਵਰਤੀ, ਮਾੜੀ ਗੱਲ ਆ। ਦਾਰੂ ਤੇ ਤਾਂ ਮੈਂ ਵੀ ਕੁਛ ਨਾ ਕੁਛ ਜਾਣ ਕੇ ਕਹਿੰਦਾ ਸੀ, ਸਹਿਮਤ ਸੀ। ਪਰ ਜਿਹੜਾ ਤੁਸੀਂ ਸਬਜ਼ੀ ਵਾਲਾ ਵੀ ਮੇਰੇ ਕੰਨਾਂ 'ਚ ਹੁਣ ਵੜ ਗਈ ਵੀ ਤੁਸੀਂ ਆਪ ਦੀ ਤਿਆਰ ਘਰੇ ਕਰੀ।
ਹਾਂ, ਹਾਂ, ਘਰੇ ਸੀ।
ਆਪਾਂ ਜਿਹੜਾ ਉਹ ਕਹਿੰਦੇ ਆ ਵੀ 40 ਕਿੱਲੇ ਸੀ ਉਹਨਾਂ ਕੋਲੇ, ਉਹਨਾਂ ਨੇ ਕੁਛ ਨਹੀਂ ਕਰਿਆ, ਤਾਂ ਫਿਰ ਲੋਕ ਤਾਂ ਮੈਨੂੰ ਲੱਗਦਾ
ਕਹਿਣ ਨੂੰ ਤਾਂ ਬਾਹਲਾ ਕੁਛ ਕਹਿੰਦੇ ਆ ਪੁੱਤ ਲੋਕ, ਤਾਂ ਲੋਕਾਂ ਮਗਰ ਤਾਂ ਨਹੀਂ ਆਪਾਂ ਲੱਗ ਸਕਦੇ।
ਕਿ ਬੰਦਿਆਂ ਦਾ ਮੈਸੇਜ ਬਹੁਤ ਵੱਡਾ ਯਾਰ ਸੱਚੀ। ਅਸੀਂ ਬਈ ਗੰਦ ਪਿੱਲ ਇਕੱਠਾ ਕਰੀ ਜਾਂਦੇ ਆ, ਸਾਡੇ ਪਲੇਟਾਂ 3-3 ਹਜ਼ਾਰ ਵਾਲੀਆਂ ਹੋ ਗਈਆਂ ਬਈ, ਅੱਧਿਆਂ ਨੂੰ ਸ਼ੂਗਰ ਹੁੰਦਾ, ਅੱਧਿਆਂ ਨੂੰ ਮੋਟਾਪਾ ਹੁੰਦਾ, ਕੋਈ ਕਹਿੰਦਾ ਮੇਰਾ ਬੀਪੀ ਵੱਧਦਾ, ਉਹ ਪਾਸੇ ਬੈਠੇ ਹੁੰਦੇ ਆ, ਖਾਂਦੇ 200 ਦਾ ਨਹੀਂ, ਪਲੇਟ 3000 ਵਾਲੀ ਗੱਲ ਆ। ਤਾਂ ਸੱਚੀ ਤੁਹਾਡਾ ਬਹੁਤ ਵਧੀਆ ਲੱਗਿਆ।
ਅਸੀਂ ਤਾਂ ਬਾਈ ਕਨਾਤਾਂ ਲਾਈਆਂ ਸੀ ਘਰੇ ਆਪਦੇ, ਤੈਨੂੰ ਗੱਪ ਨਹੀਂ ਮਾਰਦੇ।
ਨਹੀਂ ਯਾਰ, ਸੋਹਣਾ ਕਰਿਆ ਯਾਰ।
ਹੋਰ ਐਵੇਂ ਕੀ ਫਾਇਦਾ?
ਗਲਤੀ ਹੋ ਗਈ, ਚਲੋ ਮੈਂ ਬੋਲ ਪਿਆ ਤੁਹਾਨੂੰ, ਪਰ ਤੁਹਾਡਾ ਗੱਲ ਸੁਣ ਕੇ ਯਾਰ ਕਿਤੇ ਨਾ ਕਿਤੇ ਸ਼ਾਂਤੀ ਵੀ ਮਿਲੀ ਆ ਤੇ ਸੰਤੁਸ਼ਟ ਵੀ ਹੋਏ ਆ। ਜਿਹੜੇ ਇੱਕ ਦਿਨ ਚ 10-10, 15-15 ਲੱਖ ਰੁਪਈਆ 2 ਘੰਟਿਆਂ ਚ ਪੈਲਸ ਚ ਦੇ ਕੇ ਘਰੇ ਆ ਜਾਂਦੇ ਆ, ਉੱਥੇ ਖਾਂਦਾ ਕੋਈ ਹੈ ਨਹੀਂ ਬਾਈ, ਵੇਸਟਿੰਗ ਪਿਆ ਰਹਿੰਦਾ ਡੰਗਾ ਹਨਾ ਬਾਈ। ਪੈਸੇ ਤੁਹਾਡਾ ਬਹੁਤ ਸੋਹਣਾ ਕੰਮ ਲੱਗਿਆ ਤੇ ਸ਼ੇਅਰ ਤਾਂ ਸਾਡੇ ਭਰਾ ਵੀ ਕਹਿਣ ਦੀ ਲੋੜ ਹੀ ਨਹੀਂ, ਮੈਨੂੰ ਲੱਗਦਾ ਆਪੇ
ਦੱਬ ਕੇ ਸਾਰੇ ਜਣੇ share ਕਰ ਦਿਓ ਜੀ।